ਪੰਜਾਬ TV channel ਨੂੰ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਡਾਕਟਰ ਅਕਬਰ ਮਹਿਬੂਬ। ਅੱਜ ਪਹੁੰਚੇ ਹਾਂ ਅਸੀਂ ਦਰਗਾਹ ਸ਼ਰੀਫ ਸਰਹੰਦ ਵਿਖੇ, ਜਿਸ ਨੂੰ ਰੌਜ਼ਾ ਸ਼ਰੀਫ ਵੀ ਕਿਹਾ ਜਾਂਦਾ ਹੈ। ਸ਼ੇਖ ਅਹਿਮਦ ਸਰਹੰਦੀ ਮੁਜੱਦਿਦ ਅਲਫ ਸਾਨੀ ਦੀ ਇਹ ਯਾਦਗਾਰ ਮਜ਼ਾਰ ਹੈ, ਜੋ ਮੁਗਲ ਬਾਦਸ਼ਾਹ ਅਕਬਰ ਅਤੇ ਜਹਾਂਗੀਰ ਦੇ ਸਮੇਂ ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਚੌਵੀ ਈਸਵੀ ਦੇ ਵਿੱਚ ਬਾਬਾ ਜੀ ਨੇ ਆਪਣਾ ਜੀਵਨ ਬਸਰ ਕੀਤਾ। ਇਹ ਰੌਜ਼ਾ ਸ਼ਰੀਫ ਫਤਿਹਗੜ੍ਹ ਸਾਹਿਬ ਦੇ ਨੇੜੇ ਸਰਹੰਦ ਬੱਸੀ ਪਠਾਣਾ ਰੋਡ 'ਤੇ ਸਥਿਤ ਹੈ ਅਤੇ ਇਹ ਦਰਗਾਹ ਇਸ ਸ਼ਹਿਰ ਦੇ ਇਤਿਹਾਸ ਅਤੇ ਮਹੱਤਵ ਦਾ ਪ੍ਰਤੀਕ ਵੀ ਮੰਨੀ ਜਾਂਦੀ ਹੈ। ਜੇਕਰ ਇਸ ਦੇ ਇਤਿਹਾਸਕ ਮਹੱਤਵ ਬਾਰੇ ਗੱਲ ਕਰੀਏ ਤਾਂ ਦਰਗਾਹ ਉੱਘੇ ਸੂਫੀ ਸੰਤ ਸ਼ੇਖ ਅਹਿਮਦ ਸਰਹੰਦੀ ਦੀ ਯਾਦ ਵਿੱਚ ਸੋਲਾਂ ਸੌ ਚੌਵੀ ਅਤੇ ਸੋਲਾਂ ਸੌ ਸਤਾਈ ਈਸਵੀ ਦੇ ਵਿਚਕਾਰ ਬਣਾਈ ਗਈ ਹੋਵੇਗੀ, ਕਿਉਂਕਿ ਸ਼ੇਖ ਅਹਿਮਦ ਸਰਹੰਦੀ ਸਾਮਰਾਜ ਦੇ ਸ਼ੁਰੂਆਤੀ ਦੌਰ ਦੇ ਇੱਕ ਪ੍ਰਮੁੱਖ ਚਿੰਤਕ ਸਨ। ਮੁਗਲ ਸਾਮਰਾਜ ਦੇ ਦੌਰਾਨ ਸਰਹੰਦ ਦਿੱਲੀ ਅਤੇ ਲਾਹੌਰ ਵਿਚਕਾਰ ਸਭ ਤੋਂ ਮਜ਼ਬੂਤ ਕਿਲ੍ਹਾਬੰਦ ਸ਼ਹਿਰ ਅਤੇ ਪੰਜਾਬ ਦਾ ਦੂਜਾ ਸਭ ਤੋਂ ਵੱਡਾ ਸ਼ਹਿਰ ਸੀ, ਜਿਸ ਕਾਰਨ ਇਲਾਕੇ ਦਾ ਵਪਾਰਕ ਅਤੇ ਪ੍ਰਬੰਧਕੀ ਮਹੱਤਵ ਬਹੁਤ ਜ਼ਿਆਦਾ ਸੀ। ਮੁਗਲ ਸਾਮਰਾਜ ਜਹਾਂਗੀਰ ਦੇ ਸਮੇਂ ਵਿੱਚ ਇਸ ਦਰਗਾਹ ਦਾ ਨਿਰਮਾਣ ਹੋਇਆ, ਜਿਸ ਦੌਰਾਨ ਸ਼ਹਿਰ ਦੀ ਸੁੰਦਰਤਾ ਅਤੇ ਸੱਭਿਆਚਾਰਕ ਪ੍ਰਭਾਵਾਂ ਨੂੰ ਦਰਗਾਹ ਦੇ ਨਿਰਮਾਣ ਦੁਆਰਾ ਸਾਂਭਿਆ ਗਿਆ, ਜੋ ਇਸ ਸ਼ਹਿਰ ਦੇ ਆਲੇ ਦੁਆਲੇ ਦੇ ਮਹੱਤਵਪੂਰਨ ਸਥਾਨਾਂ ਵਿੱਚੋਂ ਇੱਕ ਹੈ। ਇਹ ਦਰਗਾਹ ਮੁਸਲਿਮ ਸੰਸਾਰ ਵਿੱਚ ਅਹਿਮ ਸਥਾਨ ਰੱਖਦੀ ਹੈ, ਜਿੱਥੇ ਸ਼ਰਧਾਲੂ ਪ੍ਰਾਰਥਨਾ ਕਰਨ ਅਤੇ ਆਪਣੀਆਂ ਦੁੱਖ ਤਕਲੀਫਾਂ ਸ਼ੇਖ ਅਹਿਮਦ ਸਰਹੰਦੀ ਦੇ ਜੀਵਨ ਦੇ ਪ੍ਰਭਾਵ ਤੋਂ ਪ੍ਰੇਰਿਤ ਹੋ ਕੇ ਜ਼ਿਆਰਤ ਲਈ ਆਉਂਦੇ ਹਨ ਅਤੇ ਆਪਣੇ ਮਨੋ ਕਾਮਨਾ ਪੂਰੀਆਂ ਕਰਦੇ ਹਨ। ਦੇਖੋ ਖੂਬਸੂਰਤ ਕਵਾਲੀ ਦੇ ਨਾਲ ਪੂਰੀ ਵੀਡੀਓ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਕਰੋ ਸ਼ੇਅਰ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹੁਣ ਇਸ਼ਕ ਉਹਦੇ ਵਿੱਚ ਜੀਣਾ ਸੀ ਤੇ ਇਸ਼ਕ ਉਹਦੇ ਵਿੱਚ ਮਰਨਾ ਏ। ਜਿੰਨਾ ਚਿਰ ਨੇ ਚੱਲਦੇ ਸਾਹ ਸਾਡੇ, ਅਸੀਂ ਪਿਆਰ ਉਸੇ ਨੂੰ ਕਰਨਾ ਏ। ਮੁੱਲਾ ਤੇਰੀ ਨਾ ਮਸੀਤੇ ਅਸੀਂ ਆਈਏ, ਮੁੱਲਾ ਤੇਰੀ ਨਾ ਮਸੀਤੇ ਅਸੀਂ ਆਈਏ, ਸਾਡੀ ਤਾਂ ਮਸੀਤ ਵੱਖਰੀ ਓ, ਸਾਡੀ ਤਾਂ ਮਸੀਤ ਵੱਖਰੀ। ਪੈਰ ਤੇਰੀ ਨਾ ਮਸੀਤੇ ਅਸੀਂ ਪਾਈਏ, ਪੈਰ ਤੇਰੀ ਨਾ ਮਸੀਤੇ ਅਸੀਂ ਪਾਈਏ, ਸਾਡੀ ਤਾਂ ਮਸੀਤ ਵੱਖਰੀ ਓ, ਸਾਡੀ ਮਸੀਤ ਵੱਖਰੀ। ਮੁੱਲਾ ਤੇਰੀ ਨਾ ਮਸੀਤੇ ਅਸੀਂ ਆਈਏ, ਸਾਡੀ ਤਾਂ ਮਸੀਤ ਵੱਖਰੀ। ਓ ਸਾਡੀ ਤਾਂ ਮਸੀਤ ਵੱਖਰੀ। ਯਾਰ ਵਾਲੇ ਨਾਂ ਦੀਆਂ ਨਮਾਜ਼ਾਂ ਨਿਤ ਪੜ੍ਹਦੇ, ਉਹਦੇ ਦਰ ਉੱਤੇ ਜਾ ਕੇ ਸਜਦੇ ਵੀ ਕਰਦੇ। ਯਾਰ ਵਾਲੇ ਨਾਂ ਦੀਆਂ ਨਮਾਜ਼ਾਂ ਨਿਤ ਪੜ੍ਹਦੇ, ਉਹਦੇ ਦਰ ਉੱਤੇ ਜਾ ਕੇ ਸਜਦੇ ਵੀ ਕਰਦੇ। ਹੋਰ ਕਿਸੇ ਦਰ ਸਿਰ ਨਾ ਝੁਕਾਈਏ, ਹੋਰ ਕਿਸੇ ਦਰ ਸਿਰ ਨਾ ਝੁਕਾਈਏ, ਸਾਡੀ ਤਾਂ ਮਸੀਤ ਵੱਖਰੀ ਓ।
ਸਾਡੀ ਤਾਂ ਮਸੀਤ ਵੱਖਰੀ।
ਮੁੱਲਾ ਤੇਰੀ ਨਾ ਮਸੀਤੇ ਅਸੀਂ ਆਈਏ,
ਸਾਡੀ ਤਾਂ ਮਸੀਤ ਵੱਖਰੀ।
ਓ
ਸਾਡੀ ਤਾਂ ਮਸੀਤ ਵੱਖਰੀ।
ਪੁੰਨ ਕੀਏ ਪਾਪ ਕੀਏ ਅਸੀਂ ਨਹੀਂ ਉਹ ਜਾਣਦੇ, ਸੁਰਗਾਂ ਦੇ ਸੁੱਖ ਕੁੱਲੀ ਯਾਰ ਦੀ ਦੇ ਮਾਣਦੇ। ਪੁੰਨ ਕੀਏ ਪਾਪ ਕੀਏ ਅਸੀਂ ਨਹੀਂ ਉਹ ਜਾਣਦੇ, ਸੁਰਗਾਂ ਦੇ ਸੁੱਖ ਕੁੱਲੀ ਯਾਰ ਦੀ ਦੇ ਮਾਣਦੇ। ਅਸੀਂ ਹੋਰ ਨਾ ਸੁਵਰਗ ਕੋਈ ਚਾਹੀਏ, ਅਸੀਂ ਹੋਰ ਨਾ ਸੁਵਰਗ ਕੋਈ ਚਾਹੀਏ, ਸਾਡੀ ਤਾਂ ਮਸੀਤ ਵੱਖਰੀ ਓ।
ਸਾਡੀ ਤਾਂ ਮਸੀਤ ਵੱਖਰੀ।
ਮੁੱਲਾ ਤੇਰੀ ਨਾ ਮਸੀਤੇ ਅਸੀਂ ਆਈਏ,
ਸਾਡੀ ਤਾਂ ਮਸੀਤ ਵੱਖਰੀ।
ਓ
ਸਾਡੀ ਤਾਂ ਮਸੀਤ ਵੱਖਰੀ।
ਜਿੱਥੇ ਸਾਡਾ ਯਾਰ ਉੱਥੇ ਰੱਬ ਸਾਡਾ ਵਸਦਾ, ਐਵੇਂ ਨਾ ਤੂੰ ਜਾਣੀ ਸੋਹਣ ਸੱਚ ਤੈਨੂੰ ਦੱਸਦਾ। ਜਿੱਥੇ ਸਾਡਾ ਯਾਰ ਉੱਥੇ ਰੱਬ ਸਾਡਾ ਵਸਦਾ, ਐਵੇਂ ਨਾ ਤੂੰ ਜਾਣੀ ਸੋਹਣ ਸੱਚ ਤੈਨੂੰ ਦੱਸਦਾ। ਝੂਠਾ ਲਾਰਾ ਨਾ ਤੈਨੂੰ ਅਸੀਂ ਲਾਈਏ, ਝੂਠਾ ਲਾਰਾ ਨਾ ਤੈਨੂੰ ਅਸੀਂ ਲਾਈਏ, ਸਾਡੀ ਤਾਂ ਮਸੀਤ ਵੱਖਰੀ ਓ।
ਸਾਡੀ ਤਾਂ ਮਸੀਤ ਵੱਖਰੀ।
ਮੁੱਲਾ ਤੇਰੀ ਨਾ ਮਸੀਤੇ ਅਸੀਂ ਆਈਏ।
ਸਾਡੀ ਤਾਂ ਮਸੀਤ ਵੱਖਰੀ।
ਓ
ਸਾਡੀ ਤਾਂ ਮਸੀਤ ਵੱਖਰੀ।
ਓ
ਸਾਡੀ ਤਾਂ ਮਸੀਤ ਵੱਖਰੀ।
ਓ।